ਸਰ, ਜਿਹੜਾ ਇਹ ਖਾਈ ਪਿੰਡ ਜਗਰਾਤਾ ਕਰਾਇਆ ਜਾ ਰਿਹਾ, ਇਹਦੇ ਬਾਰੇ ਤੁਹਾਡਾ ਕੀ ਕਹਿਣਾ ਤੇ ਕਿਹੜੇ ਕਿਹੜੇ ਸਿੰਗਰ ਆ ਰਹੇ ਆ?
ਪਹਿਲਾਂ ਤਾਂ ਜੀ ਤੁਹਾਡਾ ਸਵਾਗਤ ਹੈ ਵੀਰ ਜੀ। ਇਹ ਅੱਜ ਜੋ ਉਪਰਾਲਾ ਹੋਣ ਜਾ ਰਿਹਾ, ਸਾਰੇ ਨਗਰ ਵਾਸਤੇ ਬੜੀ ਖੁਸ਼ੀ ਹੀ ਦੀ ਗੱਲ ਆ ਵੀ ਪਹਿਲਾ ਵਿਸ਼ਾਲ ਭਗਵਤੀ ਜਾਗਰਣ ਖਾਈ ਫੇਮੇ ਕੀ ਦਾਣਾ ਮੰਡੀ ਜੋ ਹੋਣ ਜਾ ਰਿਹਾ, ਇਹਦੇ ਵਿੱਚ 8 ਤੋਂ 10 ਹਜ਼ਾਰ ਸੰਗਤ ਸ਼ਾਮ ਨੂੰ ਆਏਗੀ ਜੀ। ਤੇ ਸਭ ਸਾਥੀਆਂ ਦੇ ਸਹਿਯੋਗ ਦੇ ਨਾਲ, ਸਾਰੇ ਨਗਰ ਦੇ ਸਹਿਯੋਗ ਦੇ ਨਾਲ ਇਹ ਜਾਗਰਣ ਜੋ ਕਰਵਾਇਆ ਜਾ ਰਿਹਾ ਹੈ। ਤੇ ਜੇ ਗੱਲ ਕਰੀਏ ਇਹਦੇ ਵਿੱਚ ਆਪਣਾ ਫਿਰੋਜ਼ਪੁਰ ਦੇ ਕਾਫੀ ਲੀਡਰਸ਼ਿਪ, ਕਾਫੀ ਹਸਤੀਆਂ, ਕਾਫੀ ਇਹਦੇ 'ਚ ਅੱਜ ਸ਼ਾਮਿਲ ਹੋਣਗੇ। ਤੇ ਸਾਡੀ ਸੰਗਤ ਵੱਲੋਂ ਇਹੋ ਹੀ ਸਾਰਿਆਂ ਨੂੰ ਬੇਨਤੀ ਹੈ ਵੀ ਹੁੰਮ ਹੁਮਾ ਕੇ ਦਾਣਾ ਮੰਡੀ ਖਾਈ ਫੇਮੇ ਕੀ ਸਾਰੇ ਪਹੁੰਚਣ ਦੀ ਕਿਰਪਾਲਤਾ ਕਰਨ, ਮਾਤਾ ਰਾਣੀ ਦੇ ਗੁਣਗਾਨ ਕਰਨ ਤੇ ਇਸ ਜਾਗਰਣ ਦੀ ਸ਼ੋਭਾ ਵਧਾਈ ਜਾਵੇ। ਇਹਦੇ ਵਿੱਚ ਜੋ ਸਿੰਗਰ ਪਹੁੰਚ ਰਹੇ ਆ, ਪੱਕੀਆਂ ਭੇਟਾਂ ਦੇ ਨਾਲ ਰਾਜਕੁਮਾਰ ਪੰਡਤ ਜੀ, ਜੋ ਕਿ ਜਵਾਲਾ ਜੀ ਤੋਂ ਜੋਤ ਵੀ ਲੈ ਕੇ ਆਏ ਨੇ, ਸਾਰੇ ਵਿਧੀ ਵਿਧਾਨ ਦੇ ਨਾਲ ਇਸ ਜਾਗਰਣ ਨੂੰ ਸਟਾਰਟ ਕੀਤਾ ਗਿਆ ਸੀਗਾ। ਉਸ ਤੋਂ ਬਾਅਦ ਸਾਡੇ ਭਤੀਜ ਯਸ਼ ਮਾਣਕ ਜੀ, ਫਿਰ ਡਿੰਪਲ ਸ਼ਾਹ ਜੀ, ਫਿਰ ਫਿਰੋਜ਼ ਖਾਨ ਜੀ ਪਹੁੰਚ ਰਹੇ ਕਲਾਕਾਰ ਨੇ ਜੀ। ਤੇ ਬੜੀ ਖੁਸ਼ੀ ਦੀ ਗੱਲ ਹੈ ਇਸ ਇਲਾਕੇ ਵਾਸਤੇ ਵੀ ਮੈਨੂੰ ਨਹੀਂ ਲੱਗਦਾ ਵੀ ਐਡਾ ਵਿਸ਼ਾਲ ਜਾਗਰਣ ਸਾਡੇ ਇਲਾਕੇ ਦੇ ਵਿੱਚ ਜਾਂ ਸਾਡੇ ਖਾਈ ਪਿੰਡ ਦੇ ਵਿੱਚ ਐਡਾ ਵੱਡਾ ਕੋਈ ਸਿੰਗਰ ਆਇਆ ਹੋਵੇ। ਇਹ ਫਸਟ ਟਾਈਮ ਹੈ ਤੇ ਇਹ ਸਾਰੇ ਸੱਜਣਾ ਮਿੱਤਰਾਂ ਦਾ ਸਾਥ ਹੈ ਜੋ ਇੱਕ ਛੋਟੀ ਜਿਹੀ ਸੋਚ ਲੈ ਕੇ ਚੱਲੇ ਸੀ। ਅੱਜ ਉਹ ਮਾਲਕ ਨੇ, ਮਾਤਾ ਰਾਣੀ ਨੇ ਬਹੁਤ ਵਧੀਆ ਸ਼ੁਭ ਘੜੀ ਦਾ ਦਿਨ ਸਾਨੂੰ ਦਿਖਾਇਆ। ਤੇ ਸਾਰੀ ਸੰਗਤ ਨੂੰ ਇੱਕ ਵਾਰ ਫਿਰ ਬੇਨਤੀ ਹੈ ਵੀ ਪਹੁੰਚਣ ਦੀ ਕਿਰਪਾਲਤਾ ਕਰਨਾ। ਬਾਕੀ ਤੁਸੀਂ, ਮੈਂ ਬੇਨਤੀ ਕਰਾਂਗਾ, ਪੰਡਾਲ ਤੁਸੀਂ ਦਿਖਾ ਸਕਦੇ, ਅਰੇਂਜਮੈਂਟ ਬਹੁਤ ਵਧੀਆ ਕਮੇਟੀ ਵੱਲੋਂ ਕੀਤਾ ਜਾ ਰਿਹਾ। ਲੰਗਰ ਹਾਲ ਵੀ, ਬੈਠਣ ਦੀ ਜਗ੍ਹਾ ਵੀ, ਕੂਲਰਸ ਵਿਵਸਥਾ, ਹਰ ਇੱਕ ਚੀਜ਼ ਨੂੰ ਧਿਆਨ ਦੇ ਰੱਖਦੇ ਹੋਏ ਸਿਕਿਉਰਿਟੀਜ਼ ਵੀ ਅਰੇਂਜਮੈਂਟ 6 ਮਹੀਨੇ ਤੋਂ ਜੋ ਕਿ ਸਾਰੀ ਸੰਗਤ ਇਸ ਚੀਜ਼ ਤੋਂ ਲੱਗੀ ਹੋਈ ਹੈ ਤੇ ਬਹੁਤ ਵਧੀਆ ਅਰੇਂਜਮੈਂਟਸ ਕੀਤਾ ਜਾ ਰਿਹਾ। ਤੇ ਸਾਰੀ ਸੰਗਤ ਨੂੰ, ਸਾਰੇ ਇਲਾਕੇ ਨੂੰ ਸਾਡੇ ਵੱਲੋਂ ਖੁੱਲ੍ਹਾ ਸੱਦਾ ਪੱਤਰ ਹੈ। ਜੀ ਆਇਆਂ ਨੂੰ, ਜੈ ਮਾਤਾ ਦੀ।